اور اے بندہ اگر ہندو ہے تو پورا کرم اپنا لے گا اور شبد نے چوٹ کر دیتا سنگ نے چوٹ کر دیتی ہے تو جد ست سنگ نے چوٹ کی تھی ہے تو یہ اپنے اشتدہ پورن طورتے بڑھن دی کوشش کرے گا اگر کوئی ہندو پورن طورتے کرم کانڈی نہیں ہویا اجے ست سنگ نے چوٹ نہیں کیتی اگر کوئی مسلمان ਪੂਰਨ ਤੌਰ ਤੇ ਸ਼ਰਧਾ ਦਾ ਧਾਰਨੀ ਨਹੀਂ ਹੋਇਆ ਯਕੀਨ ਜਾਨੋ ਅਜੇ ਨਮਾਜ਼ ਨੇ ਚੋਟ ਨਹੀਂ ਕੀਤੀ ਅਜੇ ਕੁਰਾਨ ਦੀ ਤਲਾਵਤ ਦਾ ਕੋਈ ਅਸਰ ਨਹੀਂ ਹੋਇਆ ਕੁਝ ਵੀ ਨਹੀਂ ਕਿ ਕੋਈ ਪੂਰਨ ਤੌਰ ਤੇ ਰਹਿਤ ਬੈਗ ਦਾ ਧਾਰਨੀ ਨਹੀਂ ਹੋਇਆ ਅਜੇ ਸ਼ਬਦ ਨੇ ਚੋਟ ਨਹੀਂ ਕੀਤੀ ਅਜੇ ਕਥਾ ਕੀਰਤਨ ਨੇ ਕਦੇ ਹੀ ਚੋਟ ਨਹੀਂ ਕੀਤੀ ਇਹ ਮਨ ਨੂੰ ਇੱਕ ਪਾਸੇ ਕਰ ਜਾਂਦਾ ਰਿਹਾ ਸ਼ਬਦ ਦਾ ਤੀਰ ਲੰਘ ਜਾਂਦਾ ਨਹੀਂ ਲੱਗੇ ਅਗਰ ਲੱਗਦਾ ਤੁਸੀਂ ਪੂਰਨ ਤੌਰ ਤੇ ਰਹਿਤ ਬੈਦ ਦਾ ਧਾਰਮੀ ਹੋ ਜਾਓ ਅਗਰ ਸਤਸੰਗ ਨੇ ਝੂਠ ਕੀਤੀਏ ਤੇ ਪੂਰਾ ਕਰਮਕਾਂਡੀ ਹੋ ਜਾਣਾ ਸੀ ਔਰ ਜੇ ਮੁਸਲਮਾਨ ਹੈ ਤੇ ਪੱਕਾ ਸ਼ਰੀ ਹੋ ਜਾਣਾ ਸੀ ਪੰਜ ਵਕਤ ਦਾ ਪੱਕਾ ਨਮਾਜ਼ੀ ਔਰ ਪੂਰੀ ਕੁਰਾਨ ਦੀ ਤਲਾਵਤ ਕਰਨ ਵਾਲਾ ਜ਼ਕਾਤ ਦੇਣ ਵਾਲਾ ਰੋਜ਼ੇ ਰੱਖਣ ਵਾਲਾ ਕਿਸੇ ਵੀ ਨਿਯਮ ਨੂੰ ਛੋੜਨ ਵਾਲਾ ਨਹੀਂ ਪੂਰੀ ਬਖਤਗੀ ਬਖਿਆਈ ਕਿ ਹੁਣ ਜੋ ਕੁਝ ਮੈਂ ਕਹਿਣ ਲਗਾ ਉਹਨੂੰ ਥੋੜੀ ਜਿਹੀ ਗਹਿਰਾਈ ਨਾਲ ਸਰਵਨ ਕਰਨਾ ਸਾਲ 2 ਸਾਲ 5 7 ਸਾਲ ਸ਼ਰਧ ਦੇ ਚ ਲੰਗੇ ਨੇ ਕਰਮ ਕਾਰਨ ਦੇ ਚ ਲੰਗੇ ਨੇ ਵਹਿਤ ਵਹਿਦ ਦੇ ਚ ਲੰਗੇ ਨੇ ਲੇਕਿਨ ਨਵੀਂ ਜ਼ਿੰਦਗੀ ਪ੍ਰਾਪਤ ਨਹੀਂ ਹੋਈ ਨਵਾਂ ਜੀਵਨ ਪ੍ਰਾਪਤ ਨਹੀਂ ਹੋਇਆ ਦੋ ਸ਼ਬਦ ਬਰਦਾਸ਼ਤ ਕਰਨੇ ਤੇ ਬੰਦਾ ਸ਼ਰਾ ਤੋਂ ਵੀ ਉਦਾਸ ਹੋ ਜਾਏਗਾ। ਇਹ ਬੰਦਾ ਕਰਮ ਕਾਂਣ ਤੋਂ ਵੀ ਉਦਾਸ ਹੋ ਜਾਏਗਾ। ਇਹ ਹੱਥ ਜੋੜ ਕੇ ਮਾਫੀ ਮੰਗ ਲਵਾਂ ਮੈਂ ਗਲਤ ਹਾਂ ਮੈਂ ਤੇ ਮੇਰੀ ਸੁਦਾਈ ਵੀ ਕਰ ਦੇਣਾ ਇਹ ਬੰਦਾ ਰਹਿਤ ਬੈਗ ਤੋਂ ਵੀ ਉਦਾਸ ਹੋ ਜਾਏਗਾ। ਕਿਉਂ? ਜਿਸ ਲਈ ਸ਼ਿੰਗਾਰ ਕੀਤਾ ਹੈ ਉਹਦੀ ਝਲਕ ਨਹੀਂ ਮਿਲੀ। 5-7 ਸਾਲ ਹੋ ਗਏ ਨੇ 10 ਸਾਲ ਹੋ ਗਏ ਨੇ ਕਿ ਕੋਈ ਸੋਚਣ ਵਾਲਾ ਬੰਦਾ ਕਾਇ ਤੇ ਸ਼ਬਦ ਨੇ ਝੋਟ ਕੀਤੀ ਸੋਚ ਦਾ ਨਾਲ ਤੇ ਝੋਟ ਲਗਣੀ ਨਹੀਂ ਸੀ ਝੋਟ ਤੇ ਸਿਆਣੇ ਨੂੰ ਲੱਗੇ ਲਾਜ ਕਿ 90% ਖੁਦਕਸ਼ੀ ਸਿਆਣੇ ਬੰਦੇ ਕਰਦੇ ਨਾ ਮੂਵ ਨਹੀਂ ਕਰਦੇ ਔਕੇ ਨਾ ਪਰ ਆਪਣੇ ਆਪ ਨੂੰ ਬੁਲਾਉਣ ਦੀ ਵੀ ਕੋਸ਼ਿਸ਼ ਹੋਈ ਕਰਦੇ ਨੇ ਜੋ ਬਹੁਤਾ ਸੋਚਦੇ ਨੇ ਤੇ ਬਹੁਤੇ ਸੋਚਣ ਕਰਕੇ ਗਮਗੀਨ ਹੋ ਜਾਂਦੇ ਆ ਆਪਣੇ ਆਪ ਦੇ ਨਾਲ ਬੈਠਣਾ ਬੜਾ ਔਖਾ ਹੋ ਜਾਂਦਾ ਹੈ ਆਪਣੇ ਆਪ ਨੂੰ ਬੁਲਾਉਣ ਦੀ ਕੋਸ਼ਿਸ਼ ਕਰਦੇ। ਮਨੁੱਖ ਇਕੱਤਰ ਨਾਲ ਬੈਠ ਸਕਦਾ ਹੈ ਮਿੱਤਰ ਨਾਲ ਬੈਠ ਸਕਦਾ ਹੈ ਪਤਨੀ ਨਾਲ ਬੈਠ ਸਕਦਾ ਹੈ ਪਤੀ ਨਾਲ ਬੈਠ ਸਕਦਾ ਹੈ। ਕੋਈ ਕਿਤਾਬ ਚਾਹੀਦੀ ਹੈ ਟੀਵੀ ਨਾਲ ਬੈਠ ਸਕਦਾ ਹੈ ਰੇਡੀਓ ਨਾਲ ਬੈਠ ਸਕਦਾ ਹੈ ਮਨੁੱਖ ਆਪਣੇ ਆਪ ਦੇ ਨਾਲ ਨਹੀਂ ਬੈਠ ਸਕਦਾ। ਕੋਈ ਵੀ ਨਹੀਂ ਬੈਠ ਸਕਦਾ। ਜਿਵੇਂ ਜੈਸੇ ਆਪਣੇ ਆਪ ਦੇ ਨਾਲ ਬੈਠਦਾ ਸਿਵਾਏ ਬੇਚੈਨੀ ਤੋਂ ਹੋਰ ਕੁਝ ਵੀ ਨਹੀਂ। ਹਰ ਮਨੋ ਕੋ ਦੌੜ ਰਿਹਾ ਕਿਥੋਂ ਆਪਣੇ ਆਪ ਤੋਂ ਵੱਜੋ ਆਪਣੇ ਆਪ ਤੋਂ ਵੱਜੋ ਦੂਸਰੇ ਕੋਲ ਬੈਠੋ ਪਰ ਕੌਣ ਦੱਸੇ ਦੂਸਰੇ ਕੋਲ ਵੀ ਇਹੀ ਸਿਆਪੇ ਨੇ ਇਹ ਹੀ ਕੁਛ ਹੈ ਦੂਸਰਾ ਵੀ ਇਹੀ ਕੁਛ ਕਿਸ ਤੇ ਖੋਲੋਂ ਗੰਠੜੀ ਦੁਖੀ ਭਰਾ ਆਇਆ ਮਹਾਰਾਜ ਕਹਿੰਦੇ ਮੈਂ ਗੰਢ ਦੇ ਅੱਗੋਂ ਖੋਲਣਾ ਚਾਹੇ ਤੇ ਉਹ ਖੁੱਲ ਲੱਗਦਾ ਉਹ ਪਹਿਲੇ ਹੀ ਖੋਲ ਕੇ ਰੱਖ ਦੇਂਦਾ ਮੈਂ ਇੱਕ ਦੁਖ ਦੀ ਗੱਲ ਕਰਦਾ ਉਹ ਦਸ ਦੁਖ ਦੀ ਗੱਲ ਕਰਦਾ ਬਸ ਦੋ ਦੁਖੀ ਬੈਠ ਕੇ ਆਪਣੇ ਦੁੱਖ ਨੂੰ ਬੁਲਾ ਸਕਦੇ ਨੇ ਮਿਟਦਾ ਕੋਈ ਨਹੀਂ ਇਹ ਵੀ ਮੈਰਜ ਕਰਦੇ ਵਕਤੀ ਤੌਰ ਤੇ ਬੁਲਾਉਣ ਦਾ ਇੱਕ ਰੰਗ ਹੁੰਦਾ ਹੈ ਇਸ ਵਾਸਤੇ ਕਹਿੰਦੇ ਨੇ ਇਕੱਲਾ ਤੇ ਰੱਬ ਵੀ ਨਾ ਹੋਵੇ ਇਕੱਲ ਅਖਰ ਦੀ ਹੈ ਤੇ ਜਿਹਨੂੰ ਇਕੱਲ ਅਖਰ ਦੀ ਗੱਲ ਸਪਸ਼ਟ ਹੋ ਗਈ ਆਪਣੇ ਆਪ ਦੇ ਨਾਲ ਨਹੀਂ ਰਹਿ ਸਕਦਾ ਔਰ ਕਿਉਂ ਨਹੀਂ ਰਹਿ ਸਕਦਾ ਇਹਦੇ ਕੋਲ ਕੁਝ ਵੀ ਨਹੀਂ ਹੈ ਤਾਂ ਹੀ ਨਹੀਂ ਰਹਿ ਸਕਦਾ ਜੋ ਆਪਣੇ ਆਪ ਦੇ ਨਾਲ ਰਹਿ ਸਕਦਾ ਹੈ ਬੜਾ ਮਹਾਨ ਮਨੁੱਖ ਹੈ ਬਹੁਤ ਵੱਡਾ ਮਨੁੱਖ ਹੈ ਦੇਵੀ ਮਰ ਸੋਦੇ ਕੋਲ ਕੁਛ ਹੈ ॠषि ਯਾਗਵਲਕ ਗੰਗਾ ਦੇ ਤੱਟ ਤੇ ਬੈਠਾ ਸੀ ਉਸਦੇ ਮਿੱਤਰ ਨੇ ਦੇਖਿਆ ਕੱਲਾ ਬੈਠਾ ਹੈ ॠषि ਚਲੋ ਚੱਲ ਕੇ ਸਾਥ ਦੇ ਲਈਏ ਜਾ ਕੇ ਕੋਲ ਬੈਠੇ ਤੇ ਆਖਿਆ ਸੰਤ ਜੀ ਤੁਸੀਂ ਕੱਲੇ ਬੈਠੇ ਸੀ ਨਾ ਤੇ ਮੈਂ ਤੁਹਾਡਾ ਸਾਥ ਦੇਣ ਲਈ ਆ ਗਿਆ ਯਾਗਵਲਕ ਕਹਿਣ ਲੱਗਾ ਤੈਨੂੰ ਕਿਸ ਨੇ ਕਹਿ ਦਿੱਤਾ ਮੈਂ ਕੱਲਾ ਬੈਠਾ ਸੀ ਮੈਂ ਤੇ ਆਪਣੇ ਨਾਲ ਜੁੜਿਆ ਹੋਇਆ ਸੀ ਉਹਨੂੰ ਆਇਆ ਮੈਨੂੰ ਕੱਲਾ ਕਰ ਦਿੱਤਾ। ਮੈਨੂੰ ਆਪਣੇ ਨਾਲੋਂ ਤੋੜ ਦਿੱਤਾ। ਮੇਰੇ ਜਿਹ ਰਹਿਮਾ ਤਰਸ ਕਰ ਮੈਨੂੰ ਆਪਣੇ ਆਪ ਦੇ ਨਾਲ ਬੈਠਣ ਦੇ। ਇੱਕ ਇਹ ਵੀ ਡੰਗ ਹੈ। ਇੱਕ ਇਹ ਵੀ ਤਰੀਕਾ ਹੈ। ਵਰਨਾ ਇਕੱਲੇਪਨ ਨੂੰ ਆਮ ਦੁਨੀਆ ਤੇ ਸਜ਼ਾ ਮੰਨਦੀ ਏ। ਪਤਾ ਜੇਲ੍ਹ ਦੇ ਜਿਸ ਨੂੰ ਸਭ ਤੋਂ ਕਰੜੀ ਸਜ਼ਾ ਦੇਣੀ ਹੋਵੇ। ਉਹਨੂੰ ਕੱਲਾ ਰੱਖਦੇ ਨੇ ਤਨਹਾ। ਇਹ ਆਪੇ ਠੀਕ ਹੋ ਜਾਏਗਾ। ਇਹਨੂੰ 5-7 ਦਿਨ ਕੱਲੇ ਰੱਖ। ਨਾ ਹਾਈ ਸਜ਼ਾ ਹੈ ਕਿਸ ਲਈ ਜਿਸ ਦੇ ਕੋਲ ਕੁਝ ਵੀ ਨਹੀਂ ਹੈ ਨਾ ਕੋਈ ਉਮੰਗ ਨਾ ਕੋਈ ਤਰੰਗ ਨਾ ਕੋਈ ਖੇੜਾ ਨਾ ਕੋਈ ਖੁਸ਼ੀ ਨਾ ਅੰਦਰ ਹੁਲਾਸ ਕਿਸ ਤਰ੍ਹਾਂ ਆਪਣੇ ਆਪ ਦੇ ਨਾਲ ਬੈਠੇ ਕਿਉਂਕਿ ਆਪਣੇ ਆਪ ਦੇ ਨਾਲ ਨਹੀਂ ਬੈਠ ਸਕਦੇ ਸਿਵਾਏ ਦੁੱਖਾਂ ਤੋਂ ਰਹਿ ਕੇ ਹਰ ਮਨੁੱਖ ਦੁੱਖਾਂ ਦੀ ਬੰਡ ਹੈ ਹਰ ਮਨੁੱਖ ਦੁੱਖਾਂ ਦੀ ਗੱਠੜੀ ਚੁਪੀ ਦਿਲ ਦਾ ਹੈ ਹਰ ਮਨੁੱਖ ਦੇ ਕੋਲ ਹੋ ਕੇ ਹੀ ਹੋ ਕੇ ਨੇ ਬਸ ਤੁਸੀਂ ਥੋੜਾ ਜਿਹਾ ਮੌਕਾ ਦੇ ਤੁਸੀਂ ਆਪਣਾ ਇੱਕ ਦੁੱਖ ਸੁਣਾਓ ਦੇਖੋ ਕਿਤਨੇ ਸੌ ਦੁੱਖ ਸੁਣਾਉਂਦਾ ਹੈ ਕਿ ਨਹੀਂ ਗੰਡ ਖੋਲਣੀ ਅਗਲੇ ਦਿਖੀਏ ਬਸ ਤੁਸੀਂ ਆਪਣਾ ਇੱਕ ਦੁੱਖ ਸੁਣਾਓ ਬਾਕੀ ਉਹ ਸੁਣਾਉਂਦਾ ਰਹੇਗਾ ਮਸ਼ੀਨ ਦੀ ਤਰ੍ਹਾਂ ਚੱਲਦਾ ਰਹੇਗਾ ਸੁਣਦੇ ਜਾਣਾ ਸਭ ਕੁਝ ਸੁਣਾਈ ਦੇਵੇ ਚੁੱਕੀ ਨਹੀਂ ਕਰੇਗਾ ਪਰ ਮੇਰੀ ਕੋਸ਼ਿਸ਼ ਇਹ ਹੀ ਹੁੰਦੀ ਹੈ ਕਿ ਇਹਨਾਂ ਨੂੰ ਜਾਣੋ ਔਖੇ ਨਾ ਹੋਣਾ ਕਿ ਕਿਸੇ ਦੇ ਸਾਹਮਣੇ ਕੋਈ ਇਸ ਤਰ੍ਹਾਂ ਦੀ ਗੱਲ ਨਾ ਕਰੀ ਇਹਨੇ ਗੰਡ ਖੋਲੀ ਨਹੀਂ ਕਿਦਰ ਖੈਰ ਕੋਈ ਨਹੀਂ ਇਹ ਹਕੀਕਤ ਹੈ ਬਹੁਤ ਵੱਡੀ ਸਚਾਈ ਹੈ ਕਿ ਮਨੁੱਖ ਨੂੰ ਆਪਣੇ ਦੁੱਖ ਸੁਣਾਉਣ ਦਾ ਵੀ ਸ਼ੌਕ ਹੁੰਦਾ ਹੈ ਰਸ ਆਉਂਦਾ ਹੈ ਬੜਾ ਸਵਾਦ ਆਉਂਦਾ ਹੈ ਇਸ ਤਰ੍ਹਾਂ ਦੀ ਇੱਕ ਆਦਤ ਵੀ ਬਣ ਜਾਂਦੀ ਹੈ ਔਰ ਐਸੀ ਆਦਤ ਮਨੁੱਖ ਨੂੰ ਇਤਨਾ ਵਿਗਾੜ ਦਿੰਦੀ ਹੈ ਕਿ ਕਿਦਰੇ ਕਿਦਰੇ ਫਿਰ ਇਹ ਸੁੱਖ ਨੂੰ ਵੀ ਦੁੱਖ ਦੇ ਵਿੱਚ ਬਦਲਦਾ ਹੈ ਇਹ ਵੀ ਮੈਂ ਅਰਸ ਕਰਾਂ ਤੁਸੀਂ ਆਖੋਗੇ ਸੁੱਖ ਨੂੰ ਦੁੱਖ ਦੇ ਵਿੱਚ ਬਦਲਦਾ ਹਾਂ ਮੈਂ ਪ੍ਰਤੱਖ ਰੂਪ ਵਿੱਚ ਦੇਖਿਆ ਬੰਬਈ ਤੋਂ ਮੈਂ ਇੰਦੌਰ ਜਾਣਾ ਸੀ ਦਾਦਰ ਸਿੰਘ ਸਵਾਰ ਦੇ ਇੱਕ ਇੰਦੌਰ ਦਾ ਹੀ ਸੱਜਣ ਮਿਲ ਗਿਆ ਉਹਨੇ ਕਿਹਾ ਗੈਨੇ ਜੀ ਅਸੀਂ ਬਗ ਰੋਡ ਜਾ ਰਹੇ ਹਾਂ ਸੜੀ ਕਾਰ ਅਸੀਂ ਤੇ ਨਾਗਵੀਂ ਡਰਾਈਵਰਾਂ ਜੇ ਪਤੀ ਪਤਨੀ ਤੇ ਕੁਸੀ ਨਾਲ ਚੱਲੋ ਸਕਦੇ ਰਸਤਾ ਚੰਗਾ ਪਾਸ ਹੋਵੇਗਾ ਪਹਿਲਾਂ ਬਾਤਾਂ ਕਰਦੇ ਜਾਵਾਂਗੇ ਮੈਨੂੰ ਕਹਿਣ ਲੱਗਾ ਰਸਤੇ 'ਚ ਬੜੇ ਪਹਾੜ ਪੈਂਦੇ ਨੇ ਹਰਿਆਵਲ ਬੜੀ ਸਾਗਵਾਨ ਦਾ ਬੜਾ ਜੰਗਲਾਤ ਆਏਗਾ ਮੈਨੂੰ ਪਤਾ ਤੇ ਮੈਨੂੰ ਵੀ ਹੈ ਪਰ ਚਲੋ ਜਿਸ ਤੁਸੀਂ ਕਹਿੰਦੇ ਉਸ ਤਰ੍ਹਾਂ ਬਣਾ ਲੈਂਦੇ ਆ ਭਰਾ ਉਸ ਦਿਨ ਦਾ ਹੈ ਮੇਰਾ ਤਲਖ ਤਜਰਬਾ ਜਿਉਂ ਬੰਬੇ ਸ਼ਹਿਰ ਤੋਂ ਗੱਡੀ ਬਾਹਰ ਨਿਕਲੀ ਉਹਨੇ ਹੋਕੇ ਹੀ ਕਰਨੇ ਸ਼ੁਰੂ ਕੀਤੇ ਉਹ ਅੱਗੇ ਮੈਂ ਡਰਾਈਵਰ ਦੇ ਨਾਲ ਫਰੰਟ ਸੀਟ ਤੇ ਬੈਠਾ ਹੈ ਪਿੱਛੇ ਦੋਵੇਂ ਪਤੀ ਪਤਨੀ ਬੈਠੇ ਤੇ ਮੈਂ ਹੈਰਾਨ ਹੋਏ ਕਿ ਓਕੇ ਇਹ ਤੇ ਜਲਾ ਕੇ ਰੱਖ ਦੇਗਾ ਇੰਡੌਰ ਤੱਕ ਪਹੁੰਚਦੇ ਪਹੁੰਚਦੇ ਇੱਕ ਬੇਚੈਨ ਬੰਦੇ ਕੋਲ ਬੈਠੋ ਉਹਦੀਆਂ ਤਰੰਗਾਂ ਪ੍ਰਭਾਵਿਤ ਕਰਦੀਆਂ ਇੱਕ ਆਨੰਦ ਪ੍ਰਸੰਚਿਤ ਮਨੋਕੋਲ ਬੈਠੋ ਉਸ ਦੀਆਂ ਤਰੰਗਾਂ ਪ੍ਰਭਾਵਿਤ ਕਰਦੀਆਂ ਤੇ ਉੱਤੇ ਬੜਾ ਬੇਚੈਨ ਬੰਦਾ ਇਸ ਤਰ੍ਹਾਂ ਹੀ ਹੋ ਕੇ ਪਰਦਾਇ ਇੰਡੌਰ ਤੱਕ ਗਿਆ ਕਿ ਤੇ ਸਾਰੀ ਕਾਰ ਨੂੰ ਹੀ ਪੁੱਗ ਕੇ ਰੱਖ ਦੇਦੇ ਇੰਨੇ ਹੌਕੇ ਇੰਨੀ ਸੜਾਂ ਇਤਨੀ ਜਲਨ ਮੇਰੇ ਕੋਲ ਰਹਾ ਨਹੀਂ ਗਿਆ ਜੈਸੇ ਜਲਗਾਉਂ ਦੇ ਨੇੜੇ ਪਹੁੰਚੇ ਤੇ ਮੈਂ ਪੁੱਛ ਲਿਆ ਸਰਦਾਰ ਜੀ ਗੱਲ ਕੀ ਹੈ ਮੈਂ ਕਮੇਲੋਂ ਫਾੜੀ ਪ੍ਰਾਈਵੇਟ ਜ਼ਿੰਦਗੀ ਤੇ ਮਦਾਫਤ ਕਰਨੀ ਨਹੀਂ ਚਾਹੀਦੀ ਪਰ ਤੁਸੀਂ ਇਸ ਤਰ੍ਹਾਂ ਦੇ ਹੌਕੇ ਭਰਦੇ ਆ ਰਹੇ ਹੋ ਮੈਂ ਬੇਚੈਨ ਹੋ ਗਿਆ ਔਰ ਮੈਂ ਸੋਚੀ ਪਏ ਗਿਆ ਕਿ ਮੈਂ ਇਹ ਸਫਰ ਕਿਉਂ ਚੁਣ ਲਿਆ ਥੋੜੇ ਨਾਲ ਗੱਲ ਕੀ ਹੈ ਪਤਾ ਮੈਨੂੰ ਕੀ ਆਖਣ ਲੱਗੇ ਜੈਨੇ ਜੀ ਇੱਕ ਕੋਈ ਦਿਨ ਦੇ ਚ ਛੇ ਲੱਗਦਾ ਘਾਟਾ ਪੈ ਗਿਆ ਤੇ ਕੋਈ ਨਹੀਂ ਕੱਲ ਉਹ ਕੱਲ ਦਾ ਮੈਂ ਬੜਾ ਬੇਚੈ ਬਹੁਤ ਪਰੇਸ਼ਾਨ ਪਤਨੀ ਬੋਲ ਪਈ ਕਹਿੰਦੀ ਗਿਆਨੀ ਜੀ ਇਹ ਗੱਲ ਨਹੀਂ ਹੈ ਇਹ ਗਲਤ ਕਹਿੰਦੇ ਨੇ ਔਰ ਉਹਨਾਂ ਨੂੰ ਸਮਝਾਣ ਲੱਗੇ ਕਮ ਸੇ ਕਮ ਗਿਆਨੀ ਉਹਨਾਂ ਦੇ ਨਾਲ ਤੇ ਝੂਠ ਨਾ ਬੋਲੇ ਉਹ ਕਹਿਣ ਲੱਗੇ ਕਿ ਨਾਲ 4 ਲੱਖ ਦਾ ਨਫਾ ਹੋਇਆ ਪਰ ਇਹਨਾਂ ਨੇ ਮਿਥਿਆ ਸੀ ਕਿ 10 ਲੱਖ ਮਿਲੇਗਾ ਤਾਂ ਰਸਤੇ ਮਿਲੇ ਜਾਂ ਨਹੀਂ ਮਿਲੇ ਆ 4 ਹੈ ਤਾਂ ਉਹਨ ਕੱਲ ਦਾ ਕਹੀ ਜਾਂਦੇ ਨੇ 6 ਲੱਖ ਦਾ ਘਾਟਾ ਫੈ ਗਿਆ 6 ਲੱਖ ਦਾ ਘਾਟਾ ਨਾ ਆਪ ਆਰਾਮ ਕਰ ਦੇ ਨਾ ਕਿਸੇ ਹੋਰ ਰੋਈ ਜਾਂਦੇ ਦੁਖੀ ਮੈਂ ਕਹਾਂ ਠੀਕ ਹੈ ਦੁੱਖ ਦੁੱਖ ਪ੍ਰਤੀਤ ਹੋਵੇ ਇਸ ਤਰ੍ਹਾਂ ਦੇ ਲੋਕ ਤਾਂ ਹੈ ਨੇ ਪਰ ਕਈ ਨਫੇ ਨੂੰ ਵੀ ਨੁਕਸਾਨ ਵਿੱਚ ਬਦਲ ਦਿੰਦੇ ਨੇ ਕਈ ਸੁੱਖਾਂ ਨੂੰ ਵੀ ਦੁੱਖ ਦੇ ਵਿੱਚ ਬਦਲ ਦਿੰਦੇ ਨੇ ਜੀਵਣਾ ਨਹੀਂ ਆਉਂਦਾ ਬਹੁਤ ਸਾਰੇ ਲੋਕ ਤੇ ਐਸੇ ਨੇ ਸੁੱਖ ਨੂੰ ਹੀ ਦੁੱਖ ਦੇ ਵਿੱਚ ਬਦਲ ਦਿੰਦੇ ਨੇ ਨਫਿਆਂ ਨੂੰ ਵੀ ਨੁਕਸਾਨ ਦੇ ਜੋ ਹੈ ਬਦਲ ਕੇ ਰੱਖ ਲੈਂਦੇ ਨੇ ਜੀਵਣਾ ਆਪਣਾ ਵੀ ਮਾਲ ਕਰਦੇ ਨੇ ਦੂਜਿਆਂ ਦਾ ਵੀ ਆਦਤ ਹੋ ਜਾਂਦੀ ਹੈ ਔਰ ਫਿਰ ਹੋ ਕੇ ਹੀ ਹੋ ਕੇ ਤੇ ਪੁੱਛੋ ਤੇ ਫਿਰ ਦੁੱਖਾਂ ਦੀ ਪੰਨ ਖੋਲ ਕੇ ਜੋ ਹੈ ਰਖਣ ਵਿਸਤਾਰ ਸਹਿਤ ਜੋ ਹੈ ਬਿਆਨ ਕਰਨਗੇ ਤਾਂ ਖੈਰ ਮਨੁੱਖ ਦਾ ਆਪਣੇ ਆਪ ਦੇ ਨਾਲ ਜੀਵਣਾ ਬੜਾ ਔਖਾ ਹੈ ਕੋਲਣ ਦੀ ਕੋਸ਼ਿਸ਼ ਇੱਥੇ ਜੋ ਹੈ سلسلہ ਅਰੰਭ ਹੁੰਦਾ ਹੈ ਤਾਂ ਹੁਣ ਮੁਖਤਸਰ ਮੈਂ ਅਰਸ ਕਰਾਂ ਜੋ ਸ਼ਬਦ ਤੋਂ ਸਤਸੰਗ ਤੋਂ ਝੋਟ ਖਾ ਕੇ ਉਦਾਸ ਹੋਇਆ ਹੈ لازمی اگر یہ سکھ ہے تو پورا ریتیا بیتیا ہوئے گا ریتییا ہوں اگر مسلمان ہے تو پکا شرائی ہوئے گا پکا حج تے بھی جائے گا روزے بھی رکھے گا پانچ وقت نماز بھی پڑے گا زکاة بھی دے بھی گا تلاوت بھی کرے گا سب کچھ کرے گا سنت بھی رکھے گا اور جی یہ ہندو ہے پکا کرم کانڈی گا 68 ਤੀਰਥਾਂ ਦੇ ਚੋ ਸਨੇਕ ਵੀ ਨਹੀਂ ਛੱਡਣਾ ਸਾਰਿਆਂ ਦਾ ਇਸ਼ਨਾਨ ਕਰਕੇ। ਇਨੇ ਮਾਗਦਾ ਵੀ ਇਸ਼ਨਾਨ ਕਰਨਾ ਹੈ, ਕੁੰਭ ਦਾ ਵੀ ਕਰਨਾ ਹੈ। ਇਨੇ ਸਵੇਰੇ ਸ਼ਾਮ ਗੀਤਾ ਦਾ ਪਾਠ ਵੀ ਕਰਨਾ ਹੈ। ਇਨੇ ਪੂਜਾ ਵੀ ਕਰਨੀ ਹੈ, ਇਨੇ ਅਰਚਾ ਵੀ ਕਰਨੀ ਹੈ, ਨਿਬੰਧਨ ਵੀ ਕਰਨਾ ਹੈ। ਇਨੇ ਤਿਲਕ ਵੀ ਪਹਿਨਣਾ ਹੈ, ਇਨੇ ਜਨੇਊ ਵੀ ਪਹਿਨਣਾ ਹੈ, ਇਨੇ ਤੋਤੀ ਵੀ ਪਹਿਨਣੀ। ਇਹ ਪੱਕਾ ਕਰਮ ਕਾਂਢੀ ਬਣੇਗਾ। ਇੱਕ ਪੱਕਾ ਰਿਤ ਬੇਤੀਆ ਬਣੇਗਾ। ਅਤੇ ਇੱਕ ਪੱਕਾ ਸ਼ਰਈ ਬਣੇਗਾ। ਲੇਕਿਨ ਦਿਨ ਬਹੁਤ ਹੋ ਜਾਣ ਤੇ ਬੰਦਾ ਸੋਚਣ ਸਮਝਣ ਵਾਲਾ ਹੋਵੇ। ਦਿਮਾਗੀ ਤਰਨ ਤੇ ਜੀਣ ਵਾਲਾ ਹੋਵੇ। ਸ਼ਬਦ ਚੋਟ ਕਰ ਗਿਆ ਸੀ, ਸਤਸੰਗ ਚੋਟ ਕਰ ਗਿਆ, ਉਦਾਸ ਹੋਇਆ ਹੈ। ਯਕੀਨ ਜਾਨੋ ਉਹ ਇਸ ਨੂੰ ਇੱਕ ਹੋਰ ਚੋਟ ਲੱਗੇਗੀ। ਜਿਸ ਲਈ ਇਹ ਸਾਰਾ ਸ਼ਿੰਗਾਰ ਉਸ ਦਾ ਤੇ ਕੋਈ ਪਤਾ ਨਹੀਂ। ਹੋਤੇ ਹੈ। ਇਸ਼ਾਰਾ ਤੋਂ ਉਦਾਸ ਹੋ ਜਾਏਗਾ ਉਸ ਤਾ ਕੀ ਮਾ ਕਿ ਕਰਮ ਕਾਣ ਤੋਂ ਉਦਾਸ ਹੋ ਜਾਏ ਇਸ਼ਾਰਾ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬੜਾ ਸੋਹਣਾ ਕੀਤਾ ਭਈ ਨਿਰਾਸੀ ਬਹੁਤ ਦਿਨ ਲਾਗੇ ਦੇਸ਼ ਦੇ ਸੰਤਰ ਮੈਂ ਸਗਲੇ ਚਾਹੇ ਬੜੇ ਡੇਰਿਆਂ ਚ ਗਏਆ ਬੜੀ ਤੀਰਥ ਯਾਤਰਾ ਕੀਤੀ ਹੈ <दद> <दाद> बड़े साधु संता को लगया बड़ा सत्संग कीता है दिन बहुत लग गए ने मुद्दत बहुत हो गई है प्राप्त कुछ नहीं होया निराश भाई निराशा ऐसा होता है कोई मनुख पुत्रों तो निराश हो जाता है कोई मित्रों तो निराश हो जाता है कोई पत्नी तो निराश हो जाता है कोई पति तो निराश हो जाती है ऐसा होता है जगत में कोई मां-बाप तो निराश हो जाता है ਔਰ ਕੋਈ ਬੱਚਿਆਂ ਤੋਂ ਨਿਰਾਸ਼ ਹੋ ਜਾਂਦਾ ਇਹਨਾਂ ਤੋਂ ਮੈਨੂੰ ਕੀ ਸੁੱਖ ਮਿਲਣਾ ਐ ਐਸਾ ਵੀ ਹੁੰਦਾ ਕੋਈ ਗੁਰੂ ਤੋਂ ਨਿਰਾਸ਼ ਹੋ ਜਾਂਦਾ ਪਰਮਾਤਮਾ ਤੋਂ ਨਿਰਾਸ਼ ਹੋ ਜਾਂਦਾ ਪਤਨੀ ਹੈ ਵੀ ਸਹੀ ਕਿ ਨਹੀਂ ਔਰ ਉਸ ਦੇ ਮਿਲਣ ਨਾਲ ਕੀ ਮਿਲ ਜਾਣਾ ਗੁਰੂ ਤੋਂ ਨਿਰਾਸ਼ ਪਰਮਾਤਮਾ ਤੋਂ ਨਿਰਾਸ਼ ਔਰ ਪੱਕੇ ਨਿਰਾਸ਼ ਬਿਰਤੀ ਦੇ ਉਹ ਮਿਲਣਗੇ ਤੁਹਾਨੂੰ ਜੋ بڑے ਚਾਅ ਮਲਾਬ ਨਾਲ ਇਸ ਮਾਲਕ ਤੇ ਚਲੇ ਤੇ ਦੀ ਮਰਸਦ ਦੂਸਰੇ ਦੀ ਗੱਲ ਨੂੰ ਦੂਸਰਾ ਇਤਨਾ ਉਦਾਸ ਨਹੀਂ ਹੋਏਗਾ ਦੂਸਰੇ ਤੇ ਸਮਾਰਕ ਦਾ ਜੇ ਪਾਂਦੀ ਨਹੀਂ ਉਦਾਸ ਹੋਗਾ ਬਈ ਨਿਰਾਸ਼ੀ ਬਹੁਤ ਦਿਨ ਲਾਗੇ ਅਗਰ ਇਹ ਉਦਾਸ ਹੋਇਆ ਇਸ ਰਹਿਤ ਬੈਤ ਦਾ ਸ਼ਰਾ ਦਾ ਇਸ ਕਰਮ ਕਾਂ ਦਾ ਕਰ ਸਹੀ ਇਸਤੇਮਾਲ ਕਰੇਗਾ ਅਗੰਮੀ ਦੁਨੀਆ ਦੀ ਤਲਾਸ਼ ਕਰੇਗਾ ਪਰਮ ਪ੍ਰਕਾਸ਼ ਦੀ ਖੋਜ ਕਰੇਗਾ ਸਿਰਫ ਇਸ ਵਿੱਚ ਨਹੀਂ ਜੀਵੇਗਾ ਇਹ ਵੀ ਮਹਿਸਰ ਦੇ ਜਿਨ੍ਹਾਂ ਦੀ ਜ਼ਿੰਦਗੀ ਦਾ ਮਕਸਦ ਮੰਜ਼ਿਲ ਸਿਰਫ ਕਰਮकांड ਹੋ ਜਾਂਦਾ ਹੈ ਸਿਰਫ ਸ਼ਰਾ ਹੋ ਜਾਂਦੀ ਉਹ ਜਿੰਨੇ ਕਠੋਰ ਹੁੰਦੇ ਨੇ ਰੂਹੇ ਜ਼ਮੀਨ ਦੇ ਤੇ ਇਤਨਾ ਸਖਤ ਕਠੋਰ ਹੋਰ ਕੋਈ ਵੀ ਨਹੀਂ ਹੋ ਸਕਦਾ ਇਹ ਵੀ ਮਹਿਸਰ ਦੇਗਾ ਉਹ ਜਿੰਨੇ ਕਠੋਰ ਹੋ ਜਾਂਦਾ ਉਹ ਜਿੰਨੇ ਜ਼ਾਲਮ ਹੋ ਜਾਣਗੇ ਉਹ ਜਿੰਨੇ ਸਖਤ ਦਿਲ ਦੇ ਹੋ ਜਾਣਗੇ ਇੱਕ ਉਦਾਹਰਣ ਤਵਾਰੀਹੀ ਮੈਂ ਤੁਹਾਡੇ ਸਾਹਮਣੇ ਰੱਖਾਂ ਗੱਲ ਸਪਸ਼ਟ ਹੋ ਜਾਏਗੀ ਸੂਬਾ ਸਰਹੰਦੀ ਕਚੈਰੀ ਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮਾਸੂਮ ਲਾੜਲੇ ਪੇਸ਼ ਕੀਤੇ ਗਏ ਜਿਨ੍ਹਾਂ ਨੂੰ ਪਹਿਲੇ ਬੁਰਜ ਦੇ ਵਿੱਚ ਰੱਖਿਆ ਗਿਆ ਠੰਡੇ ਬੁਰਜ ਦੇ ਇਸ ਅਜੇ ਪੇਸ਼ ਕੀਤੇ ਗਏ ਕਚੈਰੀ ਦੇ ਸੂਬਾ ਸਰੰਦ ਕਹਿੰਦਾ ਇਹ 마ਸੂਮ ਹਸ ਇਹ ਤੇ ਛੋਟੇ ਨੇ ਬੋ ਇਹਦਾ ਮਤਲਬ ਉਹਨੂੰ ਮਗਲਪਾ ਸੀ ਉਹਨੇ ਨਹੀਂ ਦੇਖੇ ਸੀ ਕੀ 마ਸੂਮ ਹਸ ਇਹ ਤੇ ਬਹੁਤ ਛੋਟੇ ਇਹ ਬਿਲਕੁਲ ਬੱਚੇ ਨੇ ਇਹਦਾ ਮਤਲਬ ਹੈ ਉਹਦੇ ਦਿਲ ਦੇ ਕਿਸੇ ਕੋਨੇ ਵਿੱਚ ਕਾਇਆ ਪੈਦਾ ਹੋਏ ਕਿ ਬਹੁਤ ਛੋਟੇ 마ਸੂਮ ਨੇ ਇਹ 마ਸੂਮ ਹਸ ਇਸੇ ਸਭਾ ਵਿੱਚ ਇੱਕ ਕਾਜ਼ੀ ਬੈਠਾ ਹੈ। ਇਸੇ ਸਭਾ ਵਿੱਚ ਦੀਵਾਨ ਸੁਚਾ ਅੰਗ ਵੀ ਬੈਠਾ ਹੈ। ਨਵਾਬ ਮਲੇਰ ਕੋਟਲਾ ਵੀ ਬੈਠਾ ਹੈ। ਹਾਲੇ ਦੁਆਲੇ ਦੇ ਹੋਰ ਨਵਾਬ ਤੇ ਜਾਗੀਰਦਾਰ ਵੀ ਬੈਠੇ ਨੇ। ਕੁੱਲ ਮਿਲਾ ਕੇ 17 ਬੰਦੇ ਨੇ ਜਿਨ੍ਹਾਂ ਨੇ ਫੈਸਲਾ ਕਰਨਾ ਹੈ ਇਹਨਾਂ 마ਸੂਮ ਬੱਚਿਆਂ ਬਾਰੇ। ਪਰ ਫੈਸਲੇ ਤੇ ਮੋਹਰ ਲਾਣੀ ਹੈ ਨਵਾਬ ਸੂਬਾ ਸਰਹੰਦ ਵਜੀਦ ਖਾਨ। ਮੁਖੀ ਉਹ ਹੈ। ਪਰ ਇਸ ਮੁਖੀ ਦੇ ਮੂੰਹੋਂ ਬੱਚਿਆਂ ਨੂੰ ਵੇਖਦੇ ਹੀ ਬੋਲ ਨਿਕਲ ਗਏ ਮਾਸੂਮ ਅਸ ਇਤੇ ਛੋਟੇ ਬਹੁਤ ਮਾਸੂਮ ਦੀਵਾਨ ਸੁਚਾਨੰਦ ਕਹਿੰਦਾ ਇ ਫਰਜ਼ੰਦੇ ਮਾਰਸ ਇਹ ਮਾਸੂਮ ਨਹੀਂ ਇਹ ਸੱਤ ਦੇ ਬੱਚੇ ਦੀਵਾਨ ਸੁਚਾਨੰਦ ਇ ਫਰਜ਼ੰਦੇ ਮਾਰਸ ਮਾਰ ਕੈਨਨ ਸੱਤ ਪਰਸ਼ੀਨ ਦੇਚ ਅਰਬੀ ਵਿੱਚ ਪਸ਼ਤੋ ਦੇਚ ਸੱਪ ਨੂੰ ਕਹਿੰਦੇ ਨੇ ਮਾਰ ਇਹ ਫਰਜ਼ੰਦੇ ਮਾਰਸ ਫਰਜ਼ੰਦ ਕਹਿੰਦੇ ਨੇ ਬੱਚੇ ਤੋਂ ਇਹ ਸੱਪ ਦੇ ਬੱਚੇ ਕਿ ਵੱਡੇ ਹੋ ਕੇ ਡੰਗ ਮਾਰਨ ਇਹਨਾਂ ਦਾ ਸਿਰ ਅਜੇ ਹੀ ਕੁਚਲ ਦੇਣਾ ਚਾਹੀਦਾ ਮਾਰ ਇਹ ਫਰਜ਼ੰਦੇ ਮਾਰਸ ਇਹ ਬੋਲ دیਵਾਨ ਸੁਚਾਨੰਦ ਦੇ ਵਕਤ ਪਾ ਕੇ ਕਲਗੀਧਰ ਦੇ ਕੰਨਾਂ ਤੱਕ ਵੀ ਪਹੁੰਚੇ ਸਨ ਮੇਰੇ ਬੱਚਿਆਂ ਨੂੰ ਸ਼ਹੀਦ ਕਰਨ ਤੋਂ ਪਹਿਲੇ ਮਾਰ ਆ ਗਿਆ ਗਿਆ ਸਫਾ ਕਿ ਇਹ ਫਰਜ਼ੰਦ ਦੇ ਮਾਰ ਉਸ ਜ਼ਫਰਨਾਮਾ ਜਿਹੜਾ ਲਿਖਿਆ ਹੈ ਉਹਦੇ ਸਤਿਗੁਰ ਨੇ ਕਬੂਲ ਵੀ ਕੀਤਾ ਹੈ ਕੋਈ ਠੀਕ ਐਸੀ ਮਾਰੀ ਅਸੀਂ ਸਭ ਵੀ ਹਾਂ ਪਰ ਜ਼ਾਲਮ ਲਈ ਤੁਸ਼ਟ ਲਈ ਸਤਿਗੁਰ ਦੇ ਬੋਲ ਮੈਂ ਤੁਹਾਡੇ ਸਾਹਮਣੇ ਰੱਖਾਂ ਚਾਹ ਹੁਦ ਕੇ ਚੂ ਮੱਛ ਗਾਂ ਕੁਸ਼ਤਾ ਚਾਰ ਕਿ ਬਾਕੀ ਬਹਮਾਂ ਦਸ ਤੋਂ ਪੇਚੀ ਦਾ ਮਾਰ ਕੀ ਹੋਇਆ ਤੂੰ ਮੇਰੇ 4 ਬੱਚੇ ਮਾਰ ਦਿੱਤੇ ਔਰੰਗਜ਼ੇਬ ਤੇ ਚੀਦਾ ਸੱਪ ਮੌਜੂਦ ਹੈ ਪਤਨ ਇਸ ਤਰ੍ਹਾਂ ਦੇ ਕਿਤਨੇ ਬੱਚਿਆਂ ਨੂੰ ਜਨਮ ਦੇ ਰਿਹਾਗਾ ਸੱਪ ਤੇ ਮੌਜੂਦ ਹੈ ਕੀ ਹੋਇਆ ਤੂੰ 4 ਬੱਚੇ ਮਾਰ ਦਿੱਤੇ 4 ਸੱਪ ਦੇ ਬੱਚੇ ਮਾਰ ਦਿੱਤੇ ਸੱਪ ਮੌਜੂਦ ਹੈ ਚਾਹਾ ਸੁਧ ਕੇ ਚੋਂ ਬੱਚੇ ਗਾਂ ਕੁਸ਼ਤਾ ਚਾਰ ਕਿ ਬਾਕੀ ਬਹਮਾਂ ਦਸਤ ਪੇਚੀ ਦਾ ਮਾਰ ਇਹ ਚੀ ਦਾ ਸਭ ਜੋ ਬਚ ਗਿਆ ਕੌਣ ਕਿ ਹੰਤ ਤੁਸੀਂ ਖੁਦ ਅੰਦਾਜ਼ਾ ਲਗਾਓ ਸਤਿਗੁਰੂ ਕਿਸ ਨੂੰ ਕਹਿ ਰਹੇ ਨੇ ਆਪਣੇ ਆਪ ਨੂੰ ਕਹਿ ਰਹੇ ਨੇ ਆਪਣੀ ਉਮਤ ਖਾਲਸੇ ਨੂੰ ਕਹਿ ਰਹੇ ਨੇ ਕਿ ਬਾਪੇ ਬਾਮਾਨ ਦਸ ਤੈਚੀ ਦਾ ਮਾਰ ਐ ਔਰ ਅੰਜੇ ਸਭ ਮੌਜੂਦ ਹੈ ਕੀ ਹੋਇਆ ਤੂੰ ਚਾਰ ਸ਼ਬਦ ਦੇ ਬੱਚੇ ਮਾਰ ਦਿੱਤੇ ਚਾਹ ਸੁਧ ਕੇ ਚੋਂ ਬੱਚਾ ਗਾਂ ਪੁੱਛਤਾ ਚਾਰ ਇਹ ਸ੍ਰੀ ਮੁਕਵਾਕ ਪਾਤਸ਼ਾਹੀ ਦਸ ਨੇ ਜ਼ਫਰਨਾਮਾ ਜ਼ਫਰਨਾਮੇ ਦੇ ਅਰਥ ਨੇ ਜਿੱਤ ਦੀਆਂ ਚਿੱਠੀਆਂ ਚਾਹਾ ਸ਼ੁਦ ਕੇ ਚੋਂ ਬੱਚੇ ਗਾਂ ਕੁਸ਼ਤਾਚਾਰ ਕਿ ਬਾਕੀ ਬਮਾਨ ਰਸਤ ਪੇਚੀ ਦਾ ਮਾਰ ਜੇ ਮਰਦੀ ਕੇ ਅਖਗਰ ਖਮੋਸ਼ਾਂ ਕੋ ਨਹੀਂ ਕਿ ਆਤਿਸ਼ ਦਾ ਮਾਰਾਂ ਫਿਰੋਜ਼ਾਂ ਕੋ ਨਹੀਂ ਕਿ ਕੋਈ ਮਰਦਾਨਗੀ ਤੇ ਨਹੀਂ ਅਕਲਮੰਦੀ ਤੇ ਨਹੀਂ ਕਿ ਤੂੰ ਚਾਰ ਚਿੰਗਾਰੀਆਂ ਬੁਝਾ ਦੇਵੇਂ ਤੇ ਸ਼ੋਲਿਆਂ ਨੂੰ ਭੜਕਾ ਦੇ ਭੜਕ ਗਏ ਨੇ ਸ਼ੋਲੇ ਤੇਰੀਆਂ ਚਾਰ ਚਿੰਗਾਰੀਆਂ ਬੁਝਾਣ ਦੇਣਾ ਕੀ ਚੀਜ਼ ਸਭ ਮੌਜੂਦ ਹੈ ਕੀ ਹੋਇਆ ਤੂੰ ਚਾਰ ਸਭ ਦੇ ਬੱਚੇ ਮਾਰ ਦਿੱਤੇ ਕਿ ਸਤਿਗੁਰੂ ਐਸਾ ਕਹਿੰਦੇ ਨੇ ਸੱਪ ਨੂੰ ਸੰਸਕ੍ਰਿਤ ਦੇ ਜਿ ਭੂਜੰਗ ਕਹਿੰਦੇ ਨੇ ਪਰਛੇਮ ਦੇ ਚ ਮਾਰ ਕਹਿੰਦੇ ਨੇ ਭੂਜੰਗ ਸੱਪ ਉਹ ਵਜ਼ਬਰੀ ਗੱਲ ਜਿਸ ਦਿਨ ਸਤਿਗੁਰ ਨੇ ਕਬੂਲ ਕਰ ਲਿਆ ਸੀ ਭੂਜੰਗ ਦਾ ਜ਼ਾਲਮ ਲਈ ਦੁਸ਼ਟ ਲਈ ਔਰ ਕਬੂਲ ਉਦੋਂ ਕੀਤਾ ਜਦ ਦੀਵਾਨ ਸੁਚਾਨੰਦੀ ਜ਼ਬਾਨ ਤੋਂ ਨਿਕਲਿਆ ਇਹ ਫਰਜ਼ੰਦ ਦੇ ਮਾਰਸ ਇਹ ਸਭ ਦੇ ਬੱਚੇ ਹੈ ਔਰ ਫਿਰ ਤੇ ਜਿੱਧਰ ਕਿਧਰੇ ਕੋਈ ਸਿੱਖ ਆ ਰਿਹਾ ਹੋਵੇ ਜਾ ਰਿਹਾ ਹੋਵੇ ਪਤਾ ਮੁਗਲ ਕੀ ਕਹਿੰਦੇ ਸਨ ਕਿ ਮਾਰ ਨਹੀਂ ਰਫਤੀ ਕਿ ਮਾਰ ਨਹੀਂ ਆਵਦ ਇਹ ਸਭ ਜਾ ਰਿਹਾ ਹੈ ਇਹ ਸਭ ਆ ਰਿਹਾ ਕੋਈ ਸਿੱਖ ਨਹੀਂ ਕਹਿੰਦਾ ਸੀ ਮਨੁੱਖ ਵੀ ਨਹੀਂ ਕਹਿੰਦਾ ਸੀ ਕਿ ਮਾਰ ਨਹੀਂ ਰਫਤੀ ਕਿ ਮਾਰ ਨਹੀਂ ਆਵਦ ਇਹ ਸਭ ਆ ਰਿਹਾ ਹੈ ਇਹ ਸਭ ਜਾ ਰਿਹਾ ਹੈ ਹਾਲਾ ਇਸੇ ਹੋ ਗਿਆ ਸਹਿਬਾ ਨੇ ਕਿਆ ਕਬੂਲ ਹੈ ਦੁਸ਼ਟ ਲਈ ਜ਼ਾਲਮ ਲਈ ਜਾਬਰ ਲਈ ਅਸੀਂ ਜ਼ਹਿਰ ਹਾਂ ਮਜ਼ਲੂਮ ਲਈ ਅਸੀਂ ਅੰਮ੍ਰਿਤ ਔਰ ਅੱਜ ਵੀ ਸਿੱਖ ਆਪਣੇ ਬੱਚੇ ਬੱਚੀਆਂ ਦੇ ਜਦ ਨਾਮ ਰਖਾਣੇ ਨੂੰ ਤੋ ਗ੍ਰੰਥੀ ਸਿੰਘ ਅੱਜ ਅਰਦਾਸ ਕਰਦੇ ਨੇ ਇਹ ਸਤਿਗੁਰ ਸੱਚੇ ਬਾਦਸ਼ਾਹ ਆਪਨੇ ਜੋ ਭੁਜੰਗੀ ਦੀ ਦਾਤ ਬਖਸ਼ੀ ਹੈ 부장기 ਨੂੰ ਨਾਮ ਬਖਸ਼ੋ 부ਜੰਗੀ ਤੋਂ ਮੁਰਾਦ ਕੀ ਸ਼ਬਦ ਦੇ ਬੱਚੇ ਨੂੰ ਨਾਮ ਬਖਸ਼ੋ 부ਜੰਗਰ ਨੂੰ ਨਾਮ ਬਖਸ਼ੋ ਸ਼ਬਦੀ ਬੱਚੀ ਨੂੰ ਨਾਮ ਬਖਸ਼ੋ 부ਜੰਗ ਨੂੰ ਸ਼ਬਦ 부ਜੰਗੀ ਸ਼ਬਦ ਦਾ ਬੱਚਾ ਇਹ ਕਬੂਲ ਹੋ ਗਿਆ ਇਸ ਇਹ ਸ਼ਬਦ ਕਬੂਲ ਹੋ ਗਿਆ ਪਰਵਾਹ ਨਹੀਂ ਦੁਸ਼ਟ ਲਈ ਸਫਾ ਮਜ਼ਲੂਮ ਲਈ ਅਮਰਤ ਜਪਰ ਨਾਮੈ ਜੇ ਸਾਰਾ ਬਲਾਸਾ ਕੀਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਬੋਲ ਕੌਣ ਬੋਲਦਾ ਦਿਮਾਨ ਸੁਚਾਨੰ ਇਹ ਫਰਜ਼ੰਦੇ ਮਾਰਸ ਇਹ ਸੱਪ ਦੇ ਬੱਚੇ ਇਹ ਸੁਚਾਨੰਦ ਕੌਣ ਹੈ ਸਵੇਰੇ ਸ਼ਾਮ ਪੱਕਾ ਨਿਯਮ ਪੂਰਵਕ ਕੀਤਾ ਰੱਖੀ ਹੈ 68 30 ਦਾ ਇਸ਼ਨਾਨ ਕਰਕੇ ਆਇਆ ਜਨੇ ਉਧਾਰਿਆ ਖੇਲਕਲਾ ਕੇ ਆਂਦਾ ਸਵੇਰੇ ਦੋទੀ ਵਸਤਰ ਕਾ ਪਾਟਨ ਸਵੇਰੇ ਇਸ਼ਨਾਨ ਕਰਦਾ ਦੋਤੀ ਹੋਰ ਪਹਿਂਦਾ ਸ਼ਾਮੇ ਇਸ਼ਨਾਨ ਕਰਦਾ ਦੋਤੀ ਹੋਰ ਪਹਿਂਦਾ ਧੋਤੀਆਂ ਦੋ ਰਗ ਰੱਖ ਬਦਲ ਸਵੇਰੇ ਦੀ ਸ਼ਾਮੀ ਨਹੀਂ ਸ਼ਾਮ ਸਵੇਰੇ ਦੀ ਸ਼ਾਮੀ ਨਹੀਂ ਸ਼ਾਮ ਸਵੇਰੇ ਦੀ ਸ਼ਾਮੀ ਨਹੀਂ ਸ਼ਾਮ